ਮਾਮਲਾ ਟਿਵਾਣੇ ਦਾ ਆਇਆ ਸੀ ਜੀ ਇੱਕ।
ਸਵੇਰੇ ਕਰੀਬ ਸਾਢੇ ਕੁ ਨੌ ਵਜੇ ਜਿਹੜਾ ਟਿਵਾਣਾ ਵਿਖੇ ਤੇ ਆਕਾਸ਼ਦੀਪ ਨਾਂ ਦਾ ਜਿਹੜਾ ਲੜਕਾ ਡਰੱਗ ਓਵਰਡੋਜ਼ ਨਾਲ ਜਿਹੜੀ ਡੈਥ ਹੋ ਗਈ। ਡੀਐਸਪੀ ਸਾਹਿਬ ਪਹੁੰਚੇ, ਇਹਨਾਂ ਨੇ ਜਾ ਕੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ। ਜਦੋਂ ਤੇ ਪੇਰੈਂਟਸ ਤੋਂ ਪਤਾ ਕੀਤਾ, ਸੱਜੇ ਖੱਬੇ ਪਤਾ ਕੀਤਾ ਤੇ ਇਹ ਪਤਾ ਲੱਗਾ ਕਿ ਜਿਹੜਾ ਇਹਨੂੰ ਜਿਹੜਾ ਡਰੱਗ ਦੇਣ ਵਾਲਾ ਜਿਹੜਾ ਉਹ ਜਰਨੈਲ ਸਿੰਘ, ਨਾਲ ਇਹਦੇ ਤਿੰਨ ਜਿਹੜੇ ਵਿਅਕਤੀ ਹੋ ਅਕਿਊਜ਼ਡ ਹੋਰ ਨੇ। ਅਸੀਂ ਤਿੰਨਾਂ ਤੇ ਹੀ ਜਿਹੜਾ ਐਫ ਆਈ ਆਰ ਲੌਂਚ ਕੀਤੀ, ਐਫ ਆਈ ਆਰ ਲੌਂਚ ਕੇ ਤਫਤੀਸ਼ ਸ਼ੁਰੂ ਕੀਤੀ ਤੇ ਇਹਨਾਂ ਨੂੰ ਅਸੀਂ ਇਹਨਾਂ ਦੇ ਘਰਾਂ ਤੇ ਵਗੈਰਾ ਰੇਡ ਕੀਤੇ, ਸਾਨੂੰ ਇਹ ਜਰਨੈਲ ਸਿੰਘ ਜਿਹੜਾ ਇਹ ਸਾਨੂੰ ਮਿਲ ਗਿਆ। ਜਰਨੈਲ ਸਿੰਘ ਨੂੰ ਅੱਗੇ ਜਦੋਂ ਅਸੀਂ ਮੁਕੱਦਮੇ 'ਚ ਪੁੱਛਗਿੱਛ ਕਰਨ ਕੀਤੀ ਤੇ ਇਹਨਾਂ ਦੇ ਜਿਹੜੇ ਦੂਸਰੇ ਸਾਥੀਆਂ ਦਾ ਵੀ ਨਾਂ ਲਿਆ ਕਿ ਸਿਵਾਜਕੇ ਵਾਲੀ ਸਾਈਡ ਤੇ ਕਿਤੇ ਲੋਕੇਸ਼ਨ ਦੱਸੀ। ਉੱਥੇ ਡੀਐਸਪੀ ਸਾਹਿਬ ਅਲੋਂਗ ਵਿਦ ਪੁਲਿਸ ਪਾਰਟੀ ਜਿਹੜੇ ਜਾ ਰਹੇ ਸੀ, ਜਦੋਂ ਸਿਵਾਜਕੇ ਦੇ ਨਹਿਰ ਕ੍ਰਾਸ ਕੀਤੀ, ਉੱਥੇ ਸਾਹਮਣੇ ਸਾਈਡ ਤੋਂ ਰੋਡ ਨਾਰੋ ਸੀਗਾ, ਗੱਡੀ ਆਈ, ਗੱਡੀ ਸਟਾਪ ਕੀਤੀ ਆਪਣੀ। ਇਹ ਜਿਹੜਾ ਗੱਡੀ ਦੀ ਬਾਰੀ ਚੋਂ ਖੁੱਲ ਕੇ ਭੱਜਣ ਲੱਗਾ ਸੀਗਾ, ਖੇਤਾਂ ਵਾਲੀ ਸਾਈਡ ਨੂੰ ਝੋਨਾ ਵਗੈਰਾ ਲੱਗਾ ਸੀਗਾ। ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਰੁਕਿਆ ਨਹੀਂ ਤੇ ਸਾਡੇ ਇੱਕ ਮੁਲਾਜ਼ਮ ਨੇ ਜਿਹੜਾ ਕੋ ਇਹਨੂੰ ਇਹ ਏਅਰ ਦੇ ਵਿੱਚ ਜਿਹੜਾ ਇੱਕ ਫਾਇਰ ਕੀਤਾ, ਉਹ ਫਿਰ ਨਹੀਂ ਰੁਕਿਆ। ਫਿਰ ਇਹਦੇ ਲੈਗ ਸ਼ਾਟ ਕੀਤਾ, ਲੈਗ ਸ਼ਾਟ ਨਾਲ ਫਿਰ ਇਹ ਡਿੱਗ ਗਿਆ ਤੇ ਜਿਹੜਾ ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਦੁਬਾਰਾ ਜਿਹੜਾ ਫਿਰ ਇਹਨੂੰ ਗ੍ਰਿਫਤਾਰ ਕੀਤਾ। ਸੋ ਇਹ ਜਿਹੜਾ ਜਰਨੈਲ ਸਿੰਘ, ਇਹਦੇ ਖਿਲਾਫ ਕਰੀਬ ਚਾਰ ਮੁਕੱਦਮੇ ਦਰਜ ਹੈ। ਪਹਿਲਾਂ ਇੱਕ ਐਨਡੀਪੀਐਸ ਐਕਟ ਦਾ, ਉਹਦੇ ਬਾਅਦ ਫਿਰ ਇੱਕ ਹੋਰ ਐਨਡੀਪੀਐਸ ਐਕਟ ਦਾ, ਉਹਦੇ ਵਿੱਚ ਮੁਲਾਜ਼ਮਾਂ ਨਾਲ ਵੀ ਰੈਜ਼ਿਸਟੈਂਸ ਕੀਤੀ, ਉਹਨਾਂ ਨੇ ਵੀ ਇਹਨਾਂ ਆਪਣੀ ਡਿਊਟੀ 'ਚ ਵਿਘਨ ਪਾਇਆ ਸੀ, ਉਹ ਵੀ ਸੈਕਸ਼ਨ ਐਡ ਨੇ। ਇਸ ਤੋਂ ਬਾਅਦ ਇੱਕ ਅੱਜ ਜਿਹੜਾ ਇਹਦਾ ਤਿੰਨ ਸੌ ਚਾਰ ਦਾ ਮੁਕੱਦਮਾ ਜਿਹੜਾ ਅਸੀਂ ਤੇ ਜਿਹੜਾ ਇੱਥੇ ਤੇ ਦਰਜ ਹੋਇਆ। ਇਸ ਤੋਂ ਇਲਾਵਾ ਜਿਹੜਾ ਅਸੀਂ ਇੱਕ ਸੌ ਜਿਹੜਾ ਜਿਹੜਾ ਹੁਣ ਜਿਹੜਾ ਇਹ ਜਿਹੜਾ ਭੱਜਣ ਲੱਗਾ ਸੀ, ਇਹਦੇ ਵਿੱਚ ਅਸੀਂ ਦੋ ਸੌ ਬਾਹਠ ਬੀਐਨਐਸ ਦਾ ਜਿਹੜਾ ਐਫ ਆਈ ਆਰ ਲੌਂਚ ਕੀਤੀ। ਸੋ ਇਹ ਕ੍ਰਿਮੀਨਲ ਬੰਦਾ, ਇਹਦੇ ਚਾਰ ਜਿਹੜੇ ਮੁਕੱਦਮੇ ਜਿਹੜੇ ਇੱਥੇ ਦਰਜ ਨੇ।
ਸਰ, ਜੇ ਆਪਾਂ ਗੱਲ ਕਰੀਏ ਇਸ ਉਕਤ ਵਿਅਕਤੀ ਤੇ, ਕਿ ਇਹ ਪਹਿਲਾਂ ਅ, ਸਜ਼ਾ ਨਹੀਂ ਹੋ ਚੁੱਕਿਆ, ਜੇਲ੍ਹ ਦੇ ਵਿੱਚ ਇਹਨੂੰ ਭੇਜਿਆ ਨਹੀਂ ਗਿਆ?
ਦੇਖੋ, ਸਾਰਾ ਪਰਚੇ ਦਰਜ ਹੈ, ਸਾਰਾ ਜੇਲ੍ਹ ਚੋਂ ਫਿਰ ਬੇਲ ਆਊਟ ਹੋ ਕੇ ਆ ਜਾਂਦੇ ਆ, ਲੇਕਿਨ ਕੰਮ ਇਹ ਜਿਹੜਾ ਇਹ ਕਰਦਾ ਸੀਗਾ ਲੁਕ ਛਿਪ ਕੇ ਕਰਦਾ ਸੀਗਾ। ਔਰ ਸਾਡਾ ਹੁਣ ਇਹੀ ਹੈ ਵੀ ਹੁਣ ਸਾਡਾ ਇਹਨਾਂ ਦੇ ਪਿੱਛੇ ਹੀ ਇਹੀ ਮਤਲਬ ਵੀ ਇਹਨਾਂ ਦੇ ਬਿਲਕੁਲ ਇਹਨਾਂ ਨੂੰ ਆਪਾਂ ਸਪੇਅਰ ਨਹੀਂ ਕਰਾਂਗੇ। ਜਿਹੜਾ ਵੀ ਡਰੱਗ ਵੇਚਦਾ ਜਾਂ ਜਿਹੜਾ ਕੋਈ ਵੀ ਬੰਦਾ ਇਹਨਾਂ ਨੂੰ ਫਾਈਨਾਂਸ ਕਰਦਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਪਿੰਡ ਦੇ ਵਿੱਚ ਡੀਆਈਜੀ ਵੀ ਆਏ ਨੇ, ਬੜੇ ਬੜੇ ਵੱਡੇ ਅਫਸਰ ਆਏ ਨੇ ਇੱਥੇ, ਮਤਲਬ ਸਾਡੇ ਡੀਐਸ ਜਲਾਲਾਬਾਦ ਦੇ ਪ੍ਰਸ਼ਾਸਨ, ਇਹ ਵੀ ਸਵੇਰੇ ਸ਼ਾਮ ਉੱਥੇ ਗੇੜਾ ਹੈ। ਫਿਰ ਇਹ ਜਦੋਂ ਫੜ ਕੇ ਪਰਚਾ ਦੇ ਦਿੰਦੇ ਨੇ, ਫਿਰ ਆ ਕੇ ਉਸੇ ਧੰਦੇ ਤੇ ਸ਼ੁਰੂ ਹੋ ਜਾਂਦੇ ਨੇ ਜੀ ਇਹਨਾਂ ਦਾ।
ਵੇਖੋ, ਇਹਦੇ ਇਹਦੇ ਵਿੱਚ ਕੀ ਹੈ, ਇਹ ਇਹ ਲੋਕ ਜੋ ਵਾਰ-ਵਾਰ ਜੁਰਮ ਦੇ ਕਰਨ ਦੇ ਆਦੀ ਹੈ, ਤਾਂ ਹੀ ਇਹਨਾਂ ਤੇ ਐਫ ਆਈ ਆਰ ਦਰਜ ਹੁੰਦੀਆਂ। ਸੋ ਸਾਡੇ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਉਹ ਸ਼ੁਰੂ ਹੈ, ਨਿਰੰਤਰ ਚੱਲ ਰਹੀ ਹੈ।
ਹੁਣ ਜਿਹੜੀ ਦੂਜਾ ਐਸਪੈਕਟ ਇਹਦਾ ਹੈ ਵੀ ਜਿਹੜੇ ਜਿਹੜੇ ਲੋਕ ਇਹਦਾ ਜਿਹੜਾ ਨਸ਼ਾ ਨਸ਼ਈ ਬਣ ਚੁੱਕੇ ਆ, ਪੇਸ਼ੈਂਟ ਬਣ ਚੁੱਕੇ ਆ, ਉਹਨਾਂ ਵਾਸਤੇ ਜਿਹੜਾ ਇਹ ਸਿਚੁਏਸ਼ਨ ਚੋਂ ਜਿਹੜਾ ਨਿਕਲਣਾ ਜਿਹੜਾ ਬਹੁਤ ਔਖਾ ਹੈ। ਉਹਨਾਂ ਲਈ ਅਸੀਂ ਸਾਡਾ ਦੇਖੋ, ਪੰਜਾਬ ਗਵਰਨਮੈਂਟ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ, ਉਹਦੇ ਵਿੱਚ ਹੀ ਉਹਨਾਂ ਨੇ ਬੜੇ ਵੈਲ ਡਿਫਾਈਨਡ ਜਿਹੜੇ ਓਟਸ ਕਲੀਨਿਕ ਹੈ, ਡੀ ਐਡਿਕਸ਼ਨ ਸੈਂਟਰ ਹੈ, ਜਿਨ੍ਹਾਂ ਦੇ ਵਿੱਚ ਫ੍ਰੀ ਟ੍ਰੀਟਮੈਂਟ ਹੁੰਦਾ ਵਾ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ। ਬੰਦੇ ਜਾਣ ਉੱਥੇ ਜਾ ਕੇ ਆਪਣੀ ਐਡਮਿਸ਼ਨ ਕਰਾਉਣ, ਜੇ ਉਹ ਚਾਹਵੇ ਤੇ ਉਹ ਡੀ ਐਡਿਕਸ਼ਨ ਸੈਂਟਰ ਦਾਖਲ ਹੋ ਜੇ, ਨਹੀਂ ਤੇ ਓਟ ਸੈਂਟਰ ਚਲ ਜਾਓ, ਫ੍ਰੀ ਮੈਡੀਸਨ ਮਿਲਦੀ ਆ। ਸੋ ਘੱਟੋ ਘੱਟ ਸਾਡੇ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਵੀ ਜਿਹੜੇ ਬੱਚੇ ਇੱਧਰ ਚੱਲ ਗਏ ਆ, ਜੇ ਉਹ ਨਹੀਂ ਆਖੇ ਲੱਗਦੇ ਸਾਨੂੰ ਦੱਸ ਦੇਣ, ਅਸੀਂ ਉਹਨਾਂ ਨੂੰ ਵਰਿਆ ਕੇ ਜਾਂ ਆਪਦੇ ਤਰੀਕੇ ਨਾਲ ਜਾ ਕੇ ਦਵਾਈ ਸ਼ੁਰੂ ਕਰਾਈਏ, ਰਾਦਰ ਕੇ ਜਦੋਂ ਉਹਨਾਂ ਦੀ ਕੋਈ ਇਦਾਂ ਦਾ ਇਨਸੀਡੈਂਟ ਹੋ ਜਾਂਦਾ ਫਿਰ ਉਹ ਬਲੇਮ ਦੇਣਾ ਸ਼ੁਰੂ ਕਰ ਲੈਂਦੇ ਵੀ ਲਓ ਜੀ ਇਹ ਨਹੀਂ ਕਰਦੇ ਕੁਛ, ਉਹ ਨਹੀਂ ਕਰਦੇ।
ਜੀ। ਜੀ।
ਸੋ ਪੇਰੈਂਟਸ ਦਾ ਵੀ ਫਰਜ਼ ਬਣਦਾ ਵਾ।
ਸਰ, ਕਈ ਅਜਿਹੇ ਮਾਮਲੇ ਆਏ ਨੇ, ਅਹ, ਜੇ ਆਪਾਂ ਜਲਾਲਾਬਾਦ ਦੀ ਗੱਲ ਕਰੀਏ ਤਾਂ ਬਾਰਡਰ ਪੱਟੀ ਜੇ ਆਪਾਂ ਵੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਪਿਛੜਾ ਹੋਇਆ। ਅਹ, ਕਾਫੀ ਅਹ, ਲੋਕ ਸੂਝਵਾਨ ਹੋਏ ਨੇ, ਪੜ੍ਹੇ ਲਿਖੇ ਵੀ ਇਸ ਚੀਜ਼ ਨੂੰ ਜਿਹੜੇ ਅਹ, ਨਸ਼ੇ ਦੇ ਖਿਲਾਫ ਹੈ, ਪਰ ਜਿਨ੍ਹਾਂ ਨੂੰ ਇਹ ਆਦੀ ਹੋ ਗਿਆ ਨਸ਼ੇ ਦੇ, ਉਹਨਾਂ ਨੂੰ ਸੈਂਟਰ 'ਚ ਭੇਜਿਆ ਜਾਂਦਾ ਹੈ, ਸੈਂਟਰ ਦੇ ਵਿੱਚੋਂ ਆ ਕੇ ਉਹ ਫਿਰ ਇਹ- ਇਸੇ ਦਲਦਲ ਦੇ ਵਿੱਚ ਫਸ ਜਾਂਦੇ ਨੇ। ਸਰ, ਅਹ, ਇਹਦਾ ਕੀ ਮਤਲਬ ਸਮਝੀਏ?
ਵੇਖੋ, ਇਹਦਾ ਇਹਦਾ ਮਤਲਬ ਇਹ ਹੈ ਵੀ ਉਹਨੂੰ ਨਾ ਜਿਹੜਾ ਬੰਦਾ ਸੈਂਟਰ ਚੋਂ ਤਿੰਨ ਮਹੀਨੇ ਲਾ ਕੇ ਆ ਜਾਂਦਾ ਨਾ, ਉਹਨੂੰ ਇੱਕ ਤਾਂ ਦੀ will power ਚਾਹੀਦੀ ਆ, ਦੂਜਾ ਉਹਨੂੰ ਫੈਮਿਲੀ ਸਪੋਰਟ ਚਾਹੀਦੀ ਆ।
ਜੀ। ਜੀ। ਜੀ।
Will power ਤੇ ਫੈਮਿਲੀ ਸਪੋਰਟ ਮਿਲ ਜੇ ਤੇ ਉਹ ਬੰਦਾ ਫਿਰ ਦੁਬਾਰਾ ਨਹੀਂ ਉਧਰ ਜਾਂਦਾ। ਸੋ ਇਹ ਤੇ ਬੰਦੇ ਦੀਆਂ ਆਪਦੀਆਂ ਵੀ ਥੋੜੀਆਂ ਉਹਨੂੰ ਵੀ ਟਰਾਈ ਕਰਨੀ ਪਊਗੀ ਛੱਡਣ ਲਈ। ਬਾਕੀ ਸਾਡੇ ਵੱਲੋਂ ਵੇਖੋ ਪੂਰਾ ਸਾਥ ਹੈ। ਅਸੀਂ ਹੁਣ ਵੀ ਹੁਣ ਵੀ ਅਸੀਂ ਰਿਕੁਐਸਟ ਕਰਾਂਗੇ ਪਬਲਿਕ ਨੂੰ ਵੀ ਜਿਹੜੇ ਜਿਹੜੇ ਏਰੀਏ ਵਿੱਚ ਵੀ ਕੋਈ ਬੰਦਾ ਮਿਲਦਾ ਨਾ, ਉਹਨੂੰ ਕੋਈ ਡਰੱਗ ਐਡਿਕਟ ਮਿਲਦਾ, ਕੋਈ ਨਸ਼ਾ ਜਿਹੜਾ ਨਹੀਂ ਛੱਡ ਰਿਹਾ, ਕੋਈ ਤੰਗ ਕਰ ਰਿਹਾ ਪੇਰੈਂਟ ਨੂੰ, ਸਾਨੂੰ ਦੱਸਣ।
ਸਰ ਜੀ।
ਅਸੀਂ ਤੇ ਐਵਰੀਡੇ ਜਾ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ। ਜਿਹੜਾ ਅਸੀਂ ਪ੍ਰੋਜੈਕਟ ਆਸ ਸ਼ੁਰੂ ਕੀਤਾ ਵਾ, ਮੈਂ ਤੇ ਡੀਸੀ ਮੈਡਮ ਨੇ ਜਿਹੜਾ ਆਪਾਂ ਪੰਜਾਬ ਦੇ ਵਿੱਚ ਫਸਟ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਆਸ, ਇਹਦੇ ਸੰਬੰਧ ਤੇ ਅਸੀਂ ਕਰੀਬ ਚਾਰ ਜਿਹੜੇ ਤਿੰਨ ਜਿਹੜੇ ਬਹੁਤ ਵਧੀਆ ਜਿਹੜੇ ਪ੍ਰੋਗਰਾਮ ਜਿਹੜੇ ਲਾ ਚੁੱਕੇ ਆ।
ਜੀ ਜੀ। ਜੀ।
ਉਹਦੇ ਵਿੱਚ ਸਾਡਾ ਇਹੀ ਮਕਸਦ ਹੈ ਵੀ ਅਸੀਂ ਜਿਹੜੇ ਆਊਟਰੀਚ ਸੈਂਟਰਾਂ ਦੇ ਲਾਗੇ ਲਾਗੇ ਆਲੇ ਦੁਆਲੇ ਦੇ ਪਿੰਡ ਹੈ, ਜਿੱਥੇ ਕਿ ਉਹਨਾਂ ਦੀ ਦਸ ਕਿਲੋਮੀਟਰ ਬਾਰਾਂ ਕਿਲੋਮੀਟਰ ਹੈ, ਉੱਥੋਂ ਇਹ ਹਿਚਕਿਚਾਉਂਦੇ ਆ ਜਾਂ ਇਹ ਹੈਜੀਟੈਂਟ ਬਣ ਜਾਂਦੇ ਆ, ਨਸ਼ਾ ਉਹ ਛੱਡਣਾ ਨਹੀਂ ਚਾਹੁੰਦੇ ਜਾਂ ਛੱਡਣਾ ਚਾਹੁੰਦੇ, ਦਵਾਈ ਨਹੀਂ ਲੈਣਾ ਲੈਂਦੇ, ਉਹਨਾਂ ਨੂੰ ਅਸੀਂ ਜਾ ਕੇ ਆਪਾਂ ਐਡਵਾਈਸ ਕਰਦੇ ਹਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਯਾਰ ਤੁਸੀਂ ਆਓ, ਆਪ ਦਾ ਜਿਹੜਾ ਹੋਰ ਜੋ ਤੁਸੀਂ ਦੂਜੀਆਂ ਚੀਜ਼ਾਂ ਖਾਂਦੇ ਆ, ਤੁਸੀਂ ਉੱਥੋਂ ਆਪਣੀ ਦਵਾਈ ਲਓ, ਦਵਾਈ ਸ਼ੁਰੂ ਕਰਕੇ ਆਪਦਾ ਕਾਰੋਬਾਰ ਕਰੀ ਜਾਓ।
ਜੀ। ਜੀ।
ਦਵਾਈ ਕੀ ਸਵੇਰੇ ਲਿਆਓ, ਸਾਰੀ ਦਿਹਾੜੀ ਭਾਵੇਂ ਤੁਸੀਂ ਕੰਮ ਕਰੋ।
ਸਰ, ਸਾਡੇ ਮਾਧਿਅਮ ਰਾਹੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋ?
ਵੇਖੋ, ਅਸੀਂ ਇਹੀ ਸੰਦੇਸ਼ ਦੇਵਾਂਗੇ ਵੀ ਸਾਡਾ ਜਿਹੜਾ ਇਹ ਲੜਾਈ ਹੈ ਇਹ ਉਹਨਾਂ ਦੇ ਖਿਲਾਫ ਹੈ ਜਿਹੜੇ ਤੇ ਨਸ਼ਾ ਵੇਚਦੇ ਆ, ਸਪਲਾਇਰ ਹੈ ਜਾਂ ਜੋ ਵੀ ਹੈ ਸਮਗਲਰ, ਉਹਨਾਂ ਦੇ ਖਿਲਾਫ ਤੇ ਅਸੀਂ ਬਿਲਕੁਲ ਕੋਈ ਸਾਡੀ ਢਿੱਲ ਨਹੀਂ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ। ਜੀ ਜੀ
ਦੂਜੀ ਸਾਡੀ ਇਹ ਵੀ ਰਿਕੁਐਸਟ ਹੈ ਕਿ ਜਿਹੜੇ ਨਸ਼ਾ ਪੀਂਦੇ ਆ, ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕਰਾਂਗੇ ਵੀ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਪਓ, ਤੁਸੀਂ ਆ ਕੇ ਸਾਨੂੰ ਮਿਲੋ, ਸਾਨੂੰ ਦੱਸੋ।
ਜੀ।
ਨਹੀਂ ਤੁਸੀਂ ਨਹੀਂ ਦੱਸਣਾ ਤੇ ਕੋਈ ਨਾ ਕੋਈ ਪਿੰਡ ਦਾ ਬੰਦਾ ਲੈ ਜਾਓ, ਆਪ ਚੱਲ ਜਾਓ ਸਿੱਧੇ। ਸਾਡੇ ਓਟਸ ਕਲੀਨਿਕ ਬਣੇ ਆ, ਉੱਥੇ ਡੀ ਐਡਿਕਸ਼ਨ ਸੈਂਟਰ ਬਣੇ, ਉੱਥੇ ਜਾ ਕੇ ਮੈਡੀਸਨ ਸ਼ੁਰੂ ਕਰੋ। ਜੇ ਸਾਡੇ ਕੋਲ ਆਉਣਗੇ, ਅਸੀਂ ਉਹਨਾਂ ਨੂੰ ਕੁਛ ਨਹੀਂ ਪੁੱਛਾਂਗੇ ਵੀ ਤੁਹਾਨੂੰ ਕਿੱਥੋਂ ਤੁਸੀਂ ਨਸ਼ਾ ਲਿਆਉਂਦੇ ਆ, ਕਿੱਥੋਂ ਤੁਸੀਂ ਪੀਂਦੇ ਆ, ਉਹਦਾ ਕੋਈ ਮਤਲਬ ਨਹੀਂ, ਉਹ ਆ ਕੇ ਠੀਕ ਹੋਣ ਤਾਂ ਜੋ ਆ ਜਿਹੜੇ ਇਨਸੀਡੈਂਟ ਇਦਾਂ ਦੇ ਹੋ ਰਹੇ ਆ, ਫਿਰ ਘੱਟ ਹੋਣਗੇ ਉਹ।
ਜੀ। ਜੀ ਜੀ।
ਸਰ, ਇੱਕ ਸਵਾਲ ਹੈ ਵੀ ਆਪਣੇ ਜਦੋਂ ਪਹਿਲਾਂ